ਲਓ ਜੀ, ਆਪਾਂ ਥੋੜੇ ਕੁ ਦਿਨ ਪਹਿਲਾਂ ਬਲੌਗ ਪਾਇਆ ਸੀ ਇੱਕ ਵੀ ਘਲੋਟੀ ਗਰਾਊਂਡ ਦੇ ਵਿੱਚ ਮਾਰਨਿੰਗ ਟਾਈਮ 5 ਤੋਂ 7, 7-8 ਵੱਜ ਹੀ ਜਾਂਦੇ ਨੇ ਵੀਰੇ ਤਕਰੀਬਨ।
ਹਾਂ,
ਤੇ ਵੀ ਕੈਂਪ ਲਾਇਆ ਹੋਇਆ ਵੀ ਕਬੱਡੀ ਦਾ, ਫਿਟਨੈਸ ਦਾ, ਵੀ ਜੇ ਕਿਸੇ ਨੇ ਕਰਨੀ ਹੋਵੇ ਹਨਾ ਕਿਸੇ ਵੀ ਗੇਮ ਲਈ, ਵੀ ਗੇਮ ਵੀ ਲਾਉਂਦੇ ਆ ਡੇਲੀ ਕਬੱਡੀ ਦੀ।
ਗੇਮ ਰੋਜ਼ ਲੱਗਦੀ ਆ।
ਤੇ ਕੋਈ ਫੀਸ ਨਹੀਂ ਹੈ ਨਾ ਵੀਰੇ ਆਪਣੀ?
ਚੱਲ ਚੱਲ ਭੱਜ ਕੇ, ਕੋਈ ਫੀਸ ਨਹੀਂ ਹੈਗੀ।
ਆ ਮੁੰਡੇ ਲਾ।
ਖੁਰਾਕ ਆਪਦੀ ਆ, ਰਹਿਣਾ ਆਪਦੇ ਘਰੇ, ਆਪਣੇ ਏਰੀਏ ਦੇ ਬੰਦੇ ਹੋਣ ਬਸ।
ਓਕੇ ਵੀਰੇ।
ਹਾਂ, ਪੈਲ ਹਲਕੇ ਦੇ ਜਿਵੇਂ ਆ ਜਾਣ।
ਤੇ ਹਾਂ ਬਾਈ, ਵਿੱਚ ਆਪਾਂ ਨੂੰ ਕਈ ਹੈ ਨਾ ਫੋਨ ਆਏ ਸੀ ਵੀ ਦੂਰੋਂ, ਵੀ ਜਿਹੜੇ ਵਿਚਾਰੇ ਵੀ ਕਿਤੋਂ ਹੋਰ ਸੀਗੇ, ਵੀ ਉਹਨਾਂ ਨੂੰ ਹਾਂ ਵੀ ਰਿਹਾਇਸ਼ ਦਾ ਆਪਣੇ ਕੋਲ ਪ੍ਰਬੰਧ ਹੈ ਨਹੀਂ ਉਹਦੇ ਕਰਕੇ ਹੈ ਨਾ।
ਉਹ ਗਾਹਾਂ ਵਾਲੇ ਸਾਲ ਨੂੰ ਰੱਖਾਂਗੇ ਫਿਰ। ਹੈ ਦਾ ਪ੍ਰਬੰਧ ਹੈ ਨਹੀਂਗਾ, ਗਾਹਾਂ ਵਾਲੇ ਸਾਲ ਕਰਾਂਗੇ। ਹੁਣ ਇਕੱਲੀ ਪ੍ਰੈਕਟਿਸ ਹੀ ਆ।
ਠੀਕ ਹੈ ਜੀ।
ਇੰਗਲੈਂਡ ਦੇ ਵਿੱਚ ਭੀਮ ਖੇਡ ਰਿਹਾ ਸੀ, ਠੀਕ ਆ। ਕੋਸ਼ਿਸ਼ ਕਰਿਆ ਕਰੋ ਉਹਨਾਂ ਵੱਡੇ ਭਲਵਾਨਾਂ ਦੀਆਂ ਵੀਡੀਓ ਦੇਖਿਆ ਕਰੋ। ਉਹ ਭੀਮ ਗਰਾਊਂਡ ਤੇ ਖੜਾ ਤੇ ਉਹ ਜਗਤਾਰ ਉਹਨੀ ਖੜਿਆ ਸੈੱਟ ਦੇ ਵਿੱਚ, ਇੱਕੇ ਵਾਰੀ ਮੇਰਾ ਖਿਆਲ ਸ਼ਾਇਦ ਅਗੇਂਸਟ ਖੇਡਿਆ ਹੋਊ ਜਗਤਾਰ ਉਹਦੇ। ਉਹ ਦੂਜੇ ਜਾਫੀ ਨੂੰ ਕਹਿੰਦਾ ਵੀ ਇਦਾਂ, ਉਹ ਜਗਤਾਰ ਕਹਿੰਦਾ ਵੀ ਉਹ ਜਿਹੜੇ ਤੂੰ ਮੈਨੂੰ ਇਸ਼ਾਰੇ ਵੀ ਕਰਦਾ, ਉਹ ਤੇਰੇ ਪਿਓ ਨੂੰ ਇੰਨੀ ਇੰਨੀ ਕਬੱਡੀ ਉਹਨੇ ਪੜ੍ਹੀ ਹੋਈ ਆ, ਉਹਨੇ ਸਾਰਾ ਕੁਝ ਦੇਖ ਲਿਆ ਵੀ ਉੱਥੋਂ ਕਿਹੜੇ ਨੇ ਕਿੱਦਾਂ ਲੱਗਣਾ ਆ। ਸੋ ਇਹ ਆ ਵੀ ਕੋਸ਼ਿਸ਼ ਕਰਿਆ ਕਰੋ ਹਰ ਪੁਰਾਣੇ ਰੇਡਰ ਨੂੰ ਪੜ੍ਹੋ, ਵਾਚੋ ਉਹਨੂੰ ਹਨਾ, ਵੀ ਕਿੱਥੇ ਕੀ ਕਿੱਦਾਂ ਉਹ ਸਟੈਪ ਲੈ ਰਿਹਾ, ਕਿੱਦਾਂ ਟੱਚ ਕਰ ਰਿਹਾ, ਕਿੱਦਾਂ ਜਾਫੀ ਹੈ ਜਾਂ ਉਹਨੂੰ ਮਤਲਬ ਆਪਦਾ ਉਹਨੂੰ ਜਾਫੀ ਫੜ ਰਿਹਾ ਹਨਾ। ਕੋਸ਼ਿਸ਼ ਕਰਿਆ ਕਰੋ ਪੁਰਾਣੀਆਂ ਵੀਡੀਓ ਕੱਢ ਕੇ ਉਹਨਾਂ ਨੂੰ ਵੀ ਦੇਖਣ ਦੀ। ਜਦੋਂ ਗਰਾਊਂਡ 'ਚ ਆਉਂਦੇ ਹੋ, ਜਦੋਂ ਮਾਸਟਰ ਜੀ ਤੁਹਾਨੂੰ ਦੱਸਦੇ ਆ, ਨਹੀਂ ਪਤਾ ਲੱਗਦਾ, ਖੜ ਕੇ ਫੇਰ ਪੁੱਛ ਲਓ ਉਹਨਾਂ ਤੋਂ। ਜਿੱਥੇ ਤੁਹਾਨੂੰ ਲੱਗਦਾ ਵੀ ਮੈਨੂੰ ਨਹੀਂ ਪਤਾ ਲੱਗਾ, ਤੁਸੀਂ ਹਾਂਜੀ ਹਾਂਜੀ ਕਹਿ ਕੇ ਤੁਰ ਜਾਂਦੇ ਆ ਕਈ ਵਾਰੀ। ਕੋਈ ਗੱਲ ਨਹੀਂ, ਦੁਬਾਰੇ ਦੁਬਾਰੇ ਫੇਰ ਪੁੱਛ ਲਓ, ਮਾਸਟਰ ਜੀ ਮੈਨੂੰ ਆਹ ਦੱਸ ਦਿਓ, ਮਨੂ ਆ ਇਹਨੂੰ ਪੁੱਛ ਲਓ ਵੀ ਹਨਾ ਮੈਨੂੰ ਵੀ ਦੱਸ ਦੇ ਦੁਬਾਰੇ, ਤੁਹਾਨੂੰ ਪਤਾ ਨਹੀਂ ਲੱਗਿਆ। ਗਲਤੀ ਨਹੀਂ ਕਰਨੀ ਦੁਬਾਰੇ ਦੁਬਾਰੇ। ਸੋਚ ਜਿਹੜੀ ਉਸਾਰੂ ਰੱਖਣਾ ਹਰ ਤਰ੍ਹਾਂ, ਮਨ ਆ ਜਿਹੜਾ ਚੜ੍ਹਦੀ ਕਲਾ 'ਚ ਹੋਣਾ ਚਾਹੀਦਾ ਵੀ ਮੈਂ ਬਸ ਕੋਈ ਗੱਲ ਹੀ ਨਹੀਂ ਯਾਰ ਹਨਾ, ਵੀ ਆਹ ਬੰਦਾ ਫੜਨਾ ਕੋਈ ਗੱਲ ਹੀ ਨਹੀਂ। ਜਿੰਨਾ ਤੁਸੀਂ ਆਪਦੇ ਮਨ ਨੂੰ ਜਿੰਨਾ ਉਸਾਰੂ ਸੋਚ ਵੱਲ ਲੈ ਕੇ ਜਾਓਗੇ, ਉੱਪਰ ਨੂੰ ਲੈ ਕੇ ਜਾਓਗੇ, ਓਨਾ ਨੇ ਉੱਪਰ ਨੂੰ ਜਾਈ ਜਾਣਾ। ਢਹਿੰਦੀ ਕਲਾ ਵੱਲ ਨੂੰ ਜਾਓਗੇ, ਢਹਿੰਦੀ ਕਲਾ ਵੱਲ ਨੂੰ ਜਾਣਾ। ਟਰਾਈ ਕਰਨੀ ਆ ਹਮੇਸ਼ਾ ਵੀ ਢਹਿੰਦੀ ਕਲਾ ਵਾਲਾ ਤਾਂ ਤੁਹਾਡੇ ਮਨ 'ਚ ਗੱਲ ਆਉਣੀ ਹੀ ਨਹੀਂ ਚਾਹੀਦੀ ਨਾ, ਵੀ ਮੈਂ ਅੱਜ ਮੇਰਾ ਦੁਖਦਾ ਆ, ਮੇਰੇ ਤੋਂ ਮੌਲਾ ਫੜ ਨਹੀਂ ਹੋਣਾ, ਮੇਰੇ ਤੋਂ ਆਹ ਨਹੀਂ ਹੋਣਾ। ਨੋ, ਹਰ ਟਾਈਮ ਇਹ ਸੋਚਣਾ ਵੀ ਮੈਂ ਤਾਂ ਯਾਰ ਕਰਨਾ ਹੀ ਕਰਨਾ, ਤਾਂ ਗੱਲ ਹੀ ਕੁਛ ਨਹੀਂ ਵੀ ਜਿਹੜਾ ਮੂਹਰਲਾ ਬੰਦਾ ਨਥਿੰਗ, ਠੀਕ ਆ, ਵੀ ਮੇਰੇ 'ਚ ਇੰਨਾ ਕੁ ਦਮ ਹੈਗਾ ਵੀ ਮੈਂ ਮਿੰਟ ਲਾਉਣਾ ਆ ਇਹਨੂੰ ਢਾਉਣ ਨੂੰ, ਠੀਕ ਆ। ਟਰਾਈ ਕਰਿਆ ਕਰੋ ਇਹ ਚੀਜ਼ਾਂ।
ਪੰਜ ਗੇੜੇ ਲਾਉਣੇ ਆ, ਇਕੱਠਿਆਂ ਨੇ ਲੈਣਾ, ਸਾਰਿਆਂ ਨੇ ਇਕੱਠਿਆਂ ਨੇ। ਚਲੋ ਚਲੋ, ਖੜਨਾ ਵੀ ਨਹੀਂ ਹੈਗਾ, ਰੁਕਣਾ ਵੀ ਨਹੀਂ ਹੈਗਾ, ਬਾਹਲਾ ਤੇਜ਼ ਵੀ ਨਹੀਂ ਹੋਣਾ। ਚੱਲ ਚੱਲ ਚੱਲ, ਗਿਆਨੀ ਮੂਹਰੇ ਚੱਲ ਚੱਲ ਭੱਜ ਕੇ। ਦੋ ਦੋ ਆ ਉਰੋਂ ਦਾ ਤੇਰਾ ਇੱਕ ਹੋਣਾ ਹਲੇ। ਉਰੇ ਆ ਕੇ, ਉਰੇ ਆ ਕੇ ਇੱਕ ਹੋ ਗਿਆ ਆ, ਦੂਜਾ ਚੱਲ ਪਣਾ ਉਰੋਂ ਫਿਰ। ਚੱਲ ਚੱਲ ਚੱਲ, ਮੂਹਰੇ ਚੱਲ, ਤੇਰਾ ਜ਼ੋਰ ਵੀ ਨੀ ਲੱਗਿਆ ਹੈਗਾ। ਹਾਂ, ਇੱਥੋਂ ਇੱਥੋਂ ਆ, ਭੱਜ ਭੱਜ।
ਚਲੋ ਚਲੋ ਚਲੋ। ਖੜ ਨੰਗਲਾ, ਜਗ੍ਹਾ ਹੀ ਨਹੀਂ ਮਿਲੀ ਤੈਨੂੰ। 15 ਡੰਡ, 15 15, ਚਲੋ ਚਲੋ ਛੇਤੀ 15। ਚੱਲ ਚੱਲ ਨੰਗਲਾ ਨੰਗਲਾ 15। ਬਹਿ ਜਾ ਬਹਿ ਜਾ ਤੂੰ ਓਏ। ਕਿੰਨੇ ਲੱਗ ਰਹੇ ਹੈਂ? ਚੱਲ ਫਿਰ 15 ਕਰੋ ਪੂਰੇ। ਆ ਜਾਓ ਇੱਧਰਲੇ ਪੱਟਾਂ ਤੇ। 50 ਆ ਜਾ, ਚੱਲ ਚੱਲ। ਤੁਸੀਂ ਡੰਡ ਲਾਓ ਪੂਰੇ ਕਰੋ ਡੰਡ ਪਹਿਲਾਂ, ਫਿਰ ਤੁਹਾਡੀ ਵਾਰੀ ਬਾਹਰ ਹੋਣੀ ਹੈ। ਚਲੋ 50 ਗਿਣ ਕੇ ਇੱਧਰ ਨੂੰ ਹੋ ਜਾਓ। ਚਲੋ ਚਲੋ ਚਲੋ, ਲੱਗੋ, ਛੇਤੀ ਕਰੋ। ਮੂਹਰੇ ਪੱਬ ਨਾਲ ਅੱਡੀ ਚੱਕਣੀ ਆ, ਬਗੈਰ ਮੂਹਰੇ ਜਾਂਦੇ ਹੋ, ਅੱਡੀ ਚੱਕਣੀ ਆ। ਮਾੜਿਆ ਹਲਾਲਾ, ਹਾਂ ਅਨਮੋਲ ਹਲਾਲਾ ਪੈਰ ਨਾਲ ਦਾ ਦੇਖ ਲੈ ਸੁੱਕਾ ਕੀ ਕਰਦਾ। ਹਾਂ ਚੱਲ ਲਾ ਕੇ 15। ਚਲੋ ਮਗਰ ਲੱਗ ਕੇ ਨੰਗਲਾ ਦੇਖ ਕਿਵੇਂ ਕਰਦੇ ਆ। ਜਮਾ ਨੀ ਥੱਲੇ ਜਾਣਾ ਕਰਨ। ਉਹ ਦੇਖ ਲੈ ਕਿ ਨਾਲ ਦਾ ਕੀ ਕਰਦਾ ਦੇਖ। ਹਾਂ ਬਾਹਲਾ ਨਾ ਥੱਲੇ ਜਾ। 8 9 10 11 12 13 14 15 16 17 18 19 20। ਹੁਣ ਲਾ ਦੇ, 40 ਲਾ ਦੇ, ਚੱਲ 20 ਹੋਰ ਲਾ ਦੇ। ਥੱਲੇ ਨੂੰ ਝੁਕ ਜਾ, ਥੱਲੇ ਨੂੰ ਹੋਰ ਝੁਕ। ਹਾਂ ਪੰਜ ਲਾਉਣੀ ਆ। ਚਲੋ ਫੜ ਕੇ ਚਲੋ। ਚਲੋ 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 ਚਲੋ।
ਸ਼ੁਰੂ ਹੋਣਾ ਨਾ। ਉੱਠਾ ਤੂੰ। ਹਾਂ ਤੇ ਹਾਂ, ਲੱਤਾਂ ਮਾਰੀਆਂ ਖੋਲ ਨਾ ਜਾਏ। ਚੱਲ, ਕਿੰਨੀਆਂ ਲੱਗੀਆਂ? ਚੱਲ ਚੱਲ ਚੱਲ, ਆ ਜਾ ਇੱਥੇ, ਆ ਜਾ।
ਜਿਹੜਾ ਝੂਠ ਬੋਲਿਆ ਉਹਦੀ ਆਪਾਂ ਵੀਡੀਓ 'ਚ ਜਦੀ ਦੇਖ ਲੈਣੀ ਆ ਵੀ ਕਿਹਨੇ ਲਾਈਆਂ।
ਉੱਪਰੋਂ ਤਾਂ ਹੁਣ ਸਿੱਧੀ ਹੋ ਗਏ ਗੋਡਿਆਂ ਤੇ, ਸਿੱਧੀ ਐ ਨਾ। ਉੱਤੋਂ ਉਕਣੀ ਮੁੜ ਕੇ ਆਉਣਾ, ਉਤਰਨਾ ਉਕਣੀ, ਉਤਰਿਆ ਉਕਣੀ, ਇੱਕ ਸਟੈਪ ਲੈ ਕੇ। ਹਾਂ, ਉੱਪਰੋਂ ਆਈ ਆਉਣਾ। ਚਲੋ, ਬਾਹਾਂ ਦਾ ਮਾਰੋ ਹਲਾਰਾ ਜਾਂ ਬਾਹਾਂ ਦਾ। ਕਿੰਨੇ ਵਜੇ ਬਣਾ? ਜੰਪ ਨੰਗਲਾ। ਚੱਲ ਫਿਰ ਚੱਲ।
ਚੱਲ ਸੁੱਖੇ, ਤੂੰ ਤਾਂ ਸਾਰਿਆਂ ਨੂੰ ਲੇਟ ਆ ਯਾਰ, ਤੈਨੂੰ ਤਾਂ ਮੂਹਰੇ ਹੋਣਾ ਚਾਹੀਦਾ। ਚੱਲ ਸੁੱਖੇ, ਚੱਲ ਚੱਲ।
ਸੁੱਖਾ 4 ਵਜੇ ਦਾ ਆਇਆ ਨਾ, 4 ਵਜੇ।
ਹਾਂ ਭਾਈ,
ਬਾਕੀ ਸਾਰੇ 5 5:30 ਵਜੇ ਆਏ ਨੇ। ਕੱਲਾ ਸੁੱਖਾ, ਹਾਂ, ਸੁੱਖਾ 5 4 ਵਜੇ ਦਾ ਆਇਆ ਹੋਇਆ।
ਉਹ ਸਾਰੇ ਆ ਬਾਈ। ਠੀਕ ਆ।
ਆਦਤ ਪਈ ਹੈ ਕਹਿੰਦਾ ਮੈਨੂੰ ਹੁਣ।
ਨਹੀਂ ਸਹੀ ਹੈ ਵੀਰੇ, ਸਹੀ ਹੈ, ਵਧੀਆ ਬਾਈ, ਵਧੀਆ।
ਕਿੰਨੀਆਂ ਹੋ ਗਈਆਂ? ਬੰਦਾ ਹੀ ਆ ਵੀ ਲਾਉਣੀ 50। ਹਾਂ ਜੀ ਹਾਂ, ਲਾਉਣੀਆਂ ਨੇ 50 ਤਾਂ ਇਹ।
ਬੈਠਣਾ ਨਹੀਂ ਹੈ ਬਾਈ, ਚਲੋ ਚਲੋ, ਨਾਲ ਦੀ ਨਾਲ ਚਲੋ, ਉੱਠ ਚੱਲ ਸੁੱਖੇ।
ਚਲੋ ਚਲੋ, ਇਹਦੇ ਮਾੜਾ ਗਿਣੇ ਰੱਖਿਆ ਕਰ, ਇਹਦਾ ਗਿਣ ਕੇ ਰੱਖਿਆ ਕਰ ਮਾੜਾ ਜਿਹਾ।
ਠੀਕ ਹੈ ਵੀਰੇ।
ਪੰਜ ਉੱਪਰ ਤਾਂ ਦੋ ਐਂ ਹੱਥ ਹੀ ਰੱਖ ਲਓ ਸਾਰੇ ਉੱਪਰ ਤਾਂ।
ਉੱਥੋਂ ਮੁੜੇ ਆਉਣਾ, ਛੋਟੀਆਂ ਮੋੜਨਾ, ਵੱਡੀਆਂ ਚੜਨਾ, ਐ ਕਰ ਐ ਜੰਪ ਮਾਰ ਕੇ। ਠੀਕ ਆ, ਚੱਲ। ਹਾਂ, ਚਲੋ ਚਲੋ ਵੀ। ਲਾਈਨ ਚ, ਲਾਈਨ ਚ ਉਤਰੋਗੇ ਕਿਵੇਂ ਫਿਰ ਤੁਸੀਂ? ਆ ਸਾਰੇ ਇਕੱਠੇ ਚਲੇ ਗਏ। ਛੋਟੀਆਂ ਉਤਰਨਾ, ਛੋਟੀਆਂ ਲਾਈਨ ਚ ਆਓ ਨਾ।
ਇੱਧਰ ਨੂੰ ਆ ਝੋਟੇ।
ਚੱਲ ਚੱਲ, ਉਤਰਨਾ ਤੇਜ਼ ਆ ਤਾਂ ਹੌਲੀ ਜਾਂਦੇ ਹੋ। ਤਾਂ ਲਾਈਨ ਚ, ਲਾਈਨ ਚ ਨਾਲ ਹੀ ਲੱਗ, ਨਾਲ ਹੀ ਚਾਹੇ ਇੱਥੇ ਨਹੀਂ।
ਵੀਰੇ ਐ ਜਿਹੜਾ ਪਿੱਛੇ ਰਹਿ ਗਿਆ ਉਹਦੀਆਂ ਦੋ ਹੋਰ ਕਰ ਦੇ।
ਹਾਂ ਹਾਂ ਹਾਂ, ਚਲੋ ਸਹੀ ਲਾ ਲਓ, ਚਾਹੇ ਇੱਕ ਵੱਧ ਲਾ ਲਿਓ, ਸਹੀ ਲਾਓ। ਚੱਲ ਚੱਲ ਜ਼ਮਾਨਾ ਜੰਪ ਇੱਕ ਹੀ ਹੋਵੇ, ਦੋ ਨਹੀਂ ਮਾਰਨੇ, ਇੱਥੋਂ ਹੀ ਜਾਵੇ। ਹਾਂ ਹਾਂ, ਹੁਣ ਲੱਗਿਆ ਸਹੀ, ਹੁਣ ਲੱਗਿਆ। ਹਾਂ ਸਹੀ ਆ, ਸਹੀ ਆ, ਹਾਂ ਸਹੀ ਆ। ਹਲਾਰਾ ਮਾਰਾ ਅਨਮੋਲ, ਹਲਾਰਾ ਜਿਹਾ ਥੱਲਿਓਂ ਹੈ ਇੱਥੋਂ, ਹਾਂ ਇੱਥੋਂ ਜਾਵੇ, ਹਾਂ ਇੱਥੋਂ ਜਾਵੇ। ਚੱਲ ਆ ਜਾ, ਬੈਠ ਨਾ ਫਿਰ, ਤੁਰ ਲਾ, ਤੁਰ ਲਾ, ਤੁਰ ਲਾ, ਬੈਠ।
ਸ਼ਾਮ ਨੂੰ 7 ਦੀਆਂ ਖਬਰਾਂ ਤੇ ਆ ਜਾਣਾ ਵੀ ਇਹ ਬੰਦੇ ਨੇ ਘੱਟ ਐਕਸਰਸਾਈਜ਼ ਲਾਈ।
ਚੱਲ ਚੱਲ, ਉਤਰੋ ਉਤਰੋ ਉਤਰੋ, ਫਿਰ ਫਾਇਦਾ ਕੀ ਆ?
ਚੱਲ ਚੱਲ। ਕਿੰਨਵਾਂ ਦਿਨ ਅੱਜ ਤੇਰਾ ਪ੍ਰੈਕਟਿਸ ਆ? 1.5 ਮਹੀਨਾ ਹੋ ਗਿਆ। ਆਹ ਦੇਖ ਲਓ ਜੀ, ਆਹ ਬੰਦੇ ਸਾਰੇ ਐਕਸਰਸਾਈਜ਼ ਕਰ ਰਹੇ ਆ। ਇਹ ਬੰਦਾ ਹੁਣ ਬੈਠਾ, ਹੁਣ ਲਾਉਣ ਲੱਗਿਆ, ਦੇਖ ਲੈ ਸ਼ਰਮ ਮਾਰਿਆ। ਹੁਣ ਡੰਡ ਲਾਉਣੇ ਅਪ ਤੇ ਡਾਊਨ ਵਾਲੇ। ਜਦੋਂ ਬਾਈ ਇੱਕ ਵਾਰੀ ਸੀਟੀ ਮਾਰੂਗਾ ਤਾਂ ਅੱਪ ਜਾਣਾ, ਫਿਰ ਜਾਣਾ ਇਹਨਾਂ ਨੇ ਡਾਊਨ।
ਪੰਜ ਡੰਡ, ਪੰਜ ਡੰਡ, ਪੰਜ।
ਨਹੀਂ, ਦੱਸਦਾ ਵੀ ਮੁੰਡਾ ਮਿਹਨਤ ਕਰਦਾ, ਦੱਸਦਾ ਵੀ, ਦੱਸਦਾ ਮੁੰਡਾ ਮਿਹਨਤ ਕਰਦਾ। ਦੇਖ ਲਓ ਪਸੀਨਾ ਭਾਈ।
ਕੀ ਆ?
ਲੋ ਜੀ, ਮੁੰਡਿਆਂ ਦੀ ਐਕਸਰਸਾਈਜ਼ ਹੋ ਗਈ ਡਨ। ਤੇ ਕਿਵੇਂ ਆ ਫਿਰ, ਲੱਗਿਆ ਜ਼ੋਰ ਪੂਰਾ ਅੱਜ? ਕਿਵੇਂ, ਓਕੇ ਆ? ਲੋ ਜੀ, ਫਿਰ ਮਿਲਦੇ ਆ ਅਗਲੇ ਬਲੌਗ 'ਚ। ਹੈਂ।